ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਹੈ ਔਰ ਸਕੂਲ ਆਫ ਐਮੀਨੈਂਸ ਦਾ ਜ਼ਿਕਰ ਕਰਕੇ ਪੰਜਾਬ ਸਰਕਾਰ ਨੇ ਪਿਛਲੀਆਂ ਚੋਣਾਂ ਦੇ ਵਿੱਚ ਵੋਟਾਂ ਬਟੋਰਨ ਦੀ ਵੀ ਬਹੁਤ ਕੋਸ਼ਿਸ਼ ਕੀਤੀ ਹੈ, ਲੇਕਿਨ ਇੱਕ ਸੌ ਉੱਨੀ ਸਕੂਲ ਆਫ ਐਮੀਨੈਂਸ ਦੇ ਵਿੱਚ ਹਲੇ ਤੱਕ ਸਰਕਾਰ ਇੱਕ ਵੀ ਨਵੀਂ ਪੋਸਟ ਦੀ ਸਿਰਜਣਾ ਨਹੀਂ ਕਰ ਚੁੱਕੀ ਹੈ। ਔਰ ਦੱਸ ਦਈਏ, ਇੱਕ ਸਰਵੇ ਦੇ ਅਨੁਸਾਰ, ਯਾਨੀ ਕਿ ਜੇਕਰ ਟੋਟਲ ਇੱਕ ਸੌ ਉੱਨੀ ਸਕੂਲ ਆਫ ਐਮੀਨੈਂਸ ਦਾ ਜ਼ਿਕਰ ਕੀਤਾ ਜਾਏ ਜਾਂ ਫਿਰ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦਾ ਜ਼ਿਕਰ ਕੀਤਾ ਜਾਏ, ਤਾਂ ਤਕਰੀਬਨ ਇਹਨਾਂ ਸਕੂਲਾਂ ਦੇ ਵਿੱਚ ਦੋ ਸੌ ਤੋਂ ਵੱਧ ਜਿਹੜੇ ਨੇ, ਦੋ ਹਜ਼ਾਰ ਤੋਂ ਵੱਧ ਲੈਕਚਰਰਾਂ ਦੀ ਲੋੜ ਹੈ। ਲੇਕਿਨ ਹਾਲੇ ਬਹੁਤ ਸਾਰੇ ਅਜਿਹੇ ਸਕੂਲ ਆਫ ਐਮੀਨੈਂਸ ਨੇ ਜਿੱਥੇ ਹਾਲੇ ਤੱਕ ਲੈਕਚਰਰ ਜਿਹੜੇ ਹੈ ਤਕਰੀਬਨ ਹਰ ਵਿਸ਼ੇ ਦੇ ਵਿੱਚ ਜਿਹੜੇ ਰਿਕੁਆਇਰਡ ਹੁੰਦੇ ਨੇ, ਉਹ ਪੂਰੇ ਨਹੀਂ ਕਰ ਸਕੀ ਸਰਕਾਰ। ਔਰ ਬਹੁਤ ਸਾਰੇ ਅਜਿਹੇ ਸਕੂਲ ਨੇ ਜਿੱਥੇ ਹਲੇ ਵੀ ਇੱਕ ਵੀ ਅਧਿਆਪਕ ਦੀ ਨਵੀਂ ਸਿਰਜਣਾ, ਯਾਨੀ ਕਿ ਜਿਹੜੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਅਧਿਆਪਕ ਨੇ ਉਹਨਾਂ ਤੋਂ ਹੀ ਸਕੂਲ ਆਫ ਐਮੀਨੈਂਸ ਦੇ ਵਿੱਚ ਕੰਮ ਲਿਆ ਜਾ ਰਿਹਾ। ਔਰ ਬਹੁਤੇ ਪੇਂਡੂ ਖੇਤਰ ਅਜਿਹੇ ਨੇ ਜਿੱਥੇ ਹਾਲੇ ਤੱਕ ਸਕੂਲਾਂ ਦੇ ਵਿੱਚ ਲੈਕਚਰਰ ਜਿਹੜੇ ਆ ਪੂਰੇ ਨਹੀਂ ਹੋ ਸਕੇ। ਔਰ ਜੇਕਰ ਐਮੀਨੈਂਸ ਸਕੂਲ ਚਲਾਉਣ ਦੀ ਗੱਲ ਕੀਤੀ ਜਾਏ ਤਾਂ ਤਕਰੀਬਨ ਚਾਰ ਸਾਇੰਸ ਵਿਸ਼ੇ ਦੇ ਲੈਕਚਰਰ ਔਰ ਦੋ ਕਾਮਰਸ ਵਿਸ਼ੇ ਦੇ ਲੈਕਚਰਰ ਔਰ ਘੱਟੋ ਘੱਟ ਦਸ ਹਿਊਮੈਨਿਟੀਜ਼ ਸਟਰੀਮ ਦੇ ਵਿਸ਼ਿਆਂ ਦੇ ਉੱਤੇ ਪੋਸਟਾਂ ਜਿਹੜੀਆਂ ਨੇ ਮਨਜ਼ੂਰ ਹੋਣੀਆਂ ਚਾਹੀਦੀਆਂ ਨੇ। ਲੇਕਿਨ ਔਰ ਤਕਰੀਬਨ ਪੂਰੇ ਪੰਦਰਾਂ ਲੈਕਚਰਰ ਇੱਕ ਸਕੂਲ ਆਫ ਐਮੀਨੈਂਸ ਦੇ ਵਿੱਚ ਤਮਾਮ ਬੱਚਿਆਂ ਦੇ ਲਈ ਹੋਣੇ ਜ਼ਰੂਰੀ ਨੇ। ਔਰ ਇੱਕ ਸੌ ਅਠਾਰਾਂ ਸਕੂਲਾਂ ਨੂੰ ਅਠਾਰਾਂ ਸੌ ਲੈਕਚਰਰਾਂ ਦੀ ਲੋੜ ਹੁੰਦੀ ਹੈ। ਔਰ ਸਿੱਖਿਆ ਵਿਭਾਗ ਦੁਆਰਾ ਦਿੱਤੇ ਇੱਕ ਡਾਟਾ ਦੇ ਅਨੁਸਾਰ ਤਕਰੀਬਨ ਗਿਆਰਾਂ ਹਜ਼ਾਰ ਜਿਹੜੀਆਂ ਪੋਸਟਾਂ ਨੇ ਉਹ ਫਿਲ ਕਰਨੇ ਹੁੰਦੀਆਂ ਨੇ, ਲੇਕਿਨ ਇਹਨਾਂ ਦੇ ਵਿੱਚੋਂ, ਯਾਨੀ ਕਿ ਤਕਰੀਬਨ ਗਿਆਰਾਂ ਹਜ਼ਾਰ ਪੋਸਟਾਂ ਦੇ ਵਿੱਚੋਂ ਪਚੱਤਰ ਸੌ ਅਸਾਮੀਆਂ ਹਲੇ ਵੀ ਖਾਲੀ ਨੇ। ਸੋ ਯਾਨੀ ਕਿ ਸਿੱਖਿਆ ਵਿਭਾਗ ਦੀ ਗੱਲ ਕੀਤੀ ਜਾਏ, ਸਰਕਾਰ ਭਾਵੇਂ ਦਾਅਵੇ ਕਰਦੀ ਰਹੇ ਕਿ School of Eminence dream project ਹੈ ਔਰ ਸਕੂਲ ਆਫ ਐਮੀਨੈਂਸ ਦੇ ਵਿੱਚ ਤਕਰੀਬਨ ਲੈਕਚਰਰ ਪੂਰੇ ਨੇ, ਲੇਕਿਨ ਫਿਲਹਾਲ ਜੇਕਰ ਵਿਦਿਆਰਥੀਆਂ ਔਰ ਅਧਿਆਪਕਾਂ ਦਾ ਰੇਸ਼ੀਓ ਦੇਖਿਆ ਜਾਏ ਤਾਂ ਗਿਆਰਾਂ ਹਜ਼ਾਰ ਅਧਿਆਪਕਾਂ ਦੇ ਵਿੱਚੋਂ ਪਚੱਤਰ ਸੌ ਪੋਸਟਾਂ ਖਾਲੀ ਹੋਣਾ ਇੱਕ ਵੱਡਾ ਸਵਾਲ ਹੈ। ਔਰ ਦੂਸਰਾ, ਸਕੂਲ ਆਫ ਐਮੀਨੈਂਸ ਦੇ ਵਿੱਚ ਹਲੇ ਵੀ ਅਲੱਗ-ਅਲੱਗ ਗਰੁੱਪਾਂ ਦੇ ਲਈ ਜਿਹੜੇ ਸੈਸ਼ਨ ਦੇ ਅਲੱਗ-ਅਲੱਗ ਸੈਕਸ਼ਨ ਦੇ ਲਈ ਅਲੱਗ-ਅਲੱਗ ਅਧਿਆਪਕ ਹੋਣੇ ਹੁੰਦੇ ਨੇ, ਉਹ ਵੀ ਹਲੇ ਤੱਕ ਨਹੀਂ ਪੂਰੇ ਕੀਤੇ ਗਏ। ਸਿਰਫ ਤੇ ਸਿਰਫ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਦੇ ਅਧਿਆਪਕ ਨੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ। ਯਾਨੀ ਕਿ ਇੱਕ ਪਾਸੇ ਡ੍ਰੀਮ ਪ੍ਰੋਜੈਕਟ ਕਿਹਾ ਜਾ ਰਿਹਾ, ਲੇਕਿਨ ਦੂਸਰੇ ਪਾਸੇ ਉਹਨਾਂ ਹੀ ਪ੍ਰੋਜੈਕਟਾਂ ਦੇ ਲਈ ਸਰਕਾਰ ਪਿਛਲੇ ਜਿਹੜੇ ਅਧਿਆਪਕ ਨੇ ਉਹਨਾਂ ਤੋਂ ਹੀ ਕੰਮ ਲੈ ਰਹੀ ਹੈ ਔਰ ਨਵੀਂ ਇੱਕ ਵੀ ਪੋਸਟ ਦੀ ਜਿਹੜੀ ਸਿਰਜਣਾ ਹੈ ਉਹ ਨਹੀਂ ਕੀਤੀ ਜਾ ਰਹੀ, ਜਿਸ ਦੇ ਨਾਲ ਸਿੱਖਿਆ ਵਿਭਾਗ ਤੇ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ।
ਅ, ਮੈਡਮ ਜੀ, ਮ, ਪਹਿਲੀ ਗੱਲ ਤਾਂ ਜਿਹੜੀ ਐਸਓਈ ਦਾ, ਮੈਂ principal Government Model Senior Secondary School three B one। ਸੋ ਪਹਿਲਾਂ ਤਾਂ ਮੈਡਮ ਜੀ ਜਿਹੜੇ ਐਡਮਿਸ਼ਨ ਹੈ, ਐਡਮਿਸ਼ਨ ਦੀ ਜਿਹੜੀ ਬੱਚਿਆਂ ਦੀ ਗਿਣਤੀ ਹੁੰਦੀ ਹੈ, ਸੋ ਨਾਈਨਥ ਦੇ ਵਿੱਚ ਐਡਮਿਸ਼ਨ ਹੁੰਦੀ ਹੈ ਜੀ ਉਹਨਾਂ ਦੀ ਛੱਤੀ ਗਿਣਤੀ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਜਿਹੜੇ ਪਲੱਸ ਵਨ ਦੀਆਂ ਚਾਰ ਸਟਰੀਮ ਚੱਲਦੀਆਂ ਜੀ, ਮੈਡੀਕਲ, ਨਾਨ ਮੈਡੀਕਲ, ਆਪਣੀ ਕਾਮਰਸ ਐਂਡ ਆਰਟਸ, ਇਹ ਵਿੱਚ ਬੱਤੀ ਬੱਤੀ ਸੀਟਸ ਈਚ ਹੁੰਦੀਆਂ ਜੀ। ਔਰ ਇਹਦੇ ਦੇ ਨਾਲ ਹੀ ਜਿੱਦਾਂ ਸਾਡੇ ਕੋਲ ਸਾਇੰਸ ਆ, ਸਾਇੰਸ ਦੇ ਵਿੱਚ ਜਿਸ ਤਰ੍ਹਾਂ ਪੋਸਟ ਹੁੰਦੀ ਹੈ ਜੀ, ਫਿਜ਼ਿਕਸ, ਕੈਮਿਸਟਰੀ, ਮੈਥ, ਬਾਇਓ, ਇਹ ਹੁੰਦੇ ਜੀ। ਇਸ ਤਰ੍ਹਾਂ ਕਮਰਸ ਦੇ ਵਿੱਚ ਇਹ ਮਤਲਬ ਕਿ ਇੱਕ ਇੱਕ ਸਿੰਗਲ ਸਿੰਗਲ ਟੀਚਰ ਸਾਡੇ ਕੋਲ ਜਿਹੜਾ ਲੱਗਦਾ ਜੀ, ਔਰ ਸਰਕਾਰ ਨੇ ਜਿਹੜੀ ਆ ਪੂਰਾ ਉਪਰਾਲਾ ਕਰ ਰਹੀ ਜੀ, ਔਰ ਇਹ ਆਲਮੋਸਟ ਸਾਡੀਆਂ ਜਿਹੜੀਆਂ ਪੋਸਟਾਂ ਇਹਦੇ ਵਿੱਚ ਫਿਲ ਹੋ ਗਈਆਂ। ਨਹੀਂ ਮੈਡਮ ਜੀ, ਜਿਹੜੇ ਸਾਡੇ ਕੋਲ ਜਿਸ ਤਰ੍ਹਾਂ ਪੋਸਟ ਦੀ ਡਿਮਾਂਡ ਸੀ, ਮੈਥ ਦੀ ਡਿਮਾਂਡ ਆ, ਉਹ ਆਪਾਂ ਮੈਥ ਦੀ ਡਿਮਾਂਡ ਕਰੀ ਹੋਈ ਹੈ ਜੀ। ਤੇ ਬਾਕੀ ਸਾਡੇ ਕੋਲ ਤਕਰੀਬਨ ਇੱਕ ਪੰਜਾਬੀ ਦੀ ਪੋਸਟ ਖਾਲੀ ਹੈ ਜੀ, ਉਹ ਆਪਣੇ ਡਿਮਾਂਡ ਕਰੀ ਹੈ। ਬਾਕੀ ਸਾਰਾ ਅ, ਸਾਡੇ ਕੋਲ ਟੀਚਰ ਪਹਿਲਾਂ ਹੀ ਆਲਰੇਡੀ ਸਰਕਾਰ ਨੇ ਪੂਰੇ ਪ੍ਰੋਵਾਈਡ ਕੀਤੇ ਹੋਏ ਜੀ।
ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Mohali.